ਗੁਰੂ ਨਾਨਕ ਦੇ ਦਰਸ਼ਨ ਕਰਕੇ। ਸੋ ਕਹਿਣ ਤੋਂ ਭਾਵ ਹੈ, ਤਾਂ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਭਾਈ ਸਭ ਨਾਲੋਂ ਵੱਡਾ ਧੋਖਾ ਹੈ ਮਾਇਆ ਦਾ। ਮਾਇਆ ਇਕੱਲੇ ਪੈਸਿਆਂ ਨੂੰ ਨਹੀਂ ਆਖਿਆ। ਮਹਾਰਾਜ ਕਹਿੰਦੇ ਆ ਜਿੰਨਾ ਸੰਸਾਰ ਹੈ ਇਹ ਸਾਰਾ ਮਾਇਆ ਦਾ ਵਰਤਾਰਾ ਹੈ। ਆਖੋ ਸਤਨਾਮ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਏ ਦੀਬਾਣ। ਮਹਾਰਾਜ ਕਹਿੰਦੇ ਸਾਰਾ ਮਾਇਆ ਦਾ ਵਰਤਾਰਾ। ਸਤਿਗੁਰਾਂ ਨੇ ਤਿੰਨ ਦੇਵਤੇ ਵੇਖੋ ਪ੍ਰਗਟ ਕੀਤੇ, ਬ੍ਰਹਮਾ ਜੀ, ਵਿਸ਼ਨੂੰ ਜੀ, ਮਹੇਸ਼ ਜੀ, ਜਿਨ੍ਹਾਂ ਦੀ ਵੱਖੋ ਵੱਖਰੀ ਡਿਊਟੀ ਲਾਈ। ਤੇ ਸਾਧ ਸੰਗਤ ਜੀ ਵੇਖੋ, ਬ੍ਰਹਮਾ ਪੈਦਾ ਕਰਦਾ ਸ੍ਰਿਸ਼ਟੀ ਨੂੰ, ਤੇ ਵਿਸ਼ਨੂੰ ਜੀ ਭੰਡਾਰੀ ਨੇ, ਲੰਗਰ ਪ੍ਰਸ਼ਾਦ ਦਾ ਪ੍ਰਬੰਧ ਕਰਦੇ ਨੇ ਸਾਰਾ, ਤੇ ਜਿਹੜਾ ਮਹੇਸ਼ ਹੈ ਸ਼ਿਵਜੀ ਭਗਵਾਨ, ਉਹ ਲੈਤਾ ਕਰਦਾ। ਸੰਸਾਰ ਤੋਂ ਸੰਸਾਰ ਨੂੰ ਖਤਮ ਕਰਨ ਦੀ ਡਿਊਟੀ ਸ਼ਿਵਜੀ ਭਗਵਾਨ ਦੀ। ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਸੰਸਾਰ ਨੂੰ ਪੈਦਾ ਕਰਨ ਵਾਲੀ ਸ਼ਕਤੀ ਮਾਇਆ, ਤੇ ਇੱਕ ਭੰਡਾਰੀ ਭੰਡਾਰਾ ਵਰਤਾਣ ਵਾਲੀ ਮਾਇਆ ਸ਼ਕਤੀ, ਇੱਕ ਲਾਏ ਦੀਬਾਣ। ਇਹਨੂੰ ਇਸ ਤਰ੍ਹਾਂ ਪੜ੍ਹਨਾ, ਜਪਜੀ ਸਾਹਿਬ ਦੀ ਪੌੜੀ ਆ, ਕਈ ਦੀਵਾਨ ਕਹਿ ਜਾਂਦੇ, ਦੀਵਾਨ ਦਾ ਅਰਥ ਦੀਬਾਣ, ਪੂਰੀ ਬਿਹਾਰੀ ਲਾ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਗਰੀਬ ਨਵਾਜ ਮਹਾਰਾਜ ਕਹਿੰਦੇ ਇੱਕ ਲਾਏ ਦੀਬਾਣ, ਇਹ ਮਾਇਆ। ਤਿੰਨ ਰੂਪ ਨੇ ਮਾਇਆ, ਰਜੋ ਸਤੋ ਤੇ ਤਮੋ। ਇਸ ਤਰ੍ਹਾਂ ਗਰੀਬ ਨਵਾਜ ਮਹਾਰਾਜ ਕਹਿੰਦੇ ਜਿਹੜਾ ਸੰਸਾਰ ਹੈ ਮਾਇਆ ਦਾ ਰੂਪ ਹੈ, ਤੇ ਮਾਇਆ ਹੀ ਵੱਡਾ ਧੋਖਾ ਹੈ ਮਨੁੱਖ ਨਾਲ। ਆ ਵੇਖੋ, ਆਪਣਾ ਆਪਣੇ ਨਾਲ ਧੋਖੇ ਕਰੀ ਜਾਂਦਾ। ਚਾਰ ਕੌਡੀਆਂ ਪਿੱਛੇ ਆਪਾਂ ਆਪਣੇ ਨੂੰ ਵਿਸਾਰ ਦਿੰਨੇ ਆ ਲੋਭ ਲਾਲਚ ਦੇ ਅੰਦਰ। ਇਹ ਧੋਖੇ ਨੇ। ਪਰ ਜਦੋਂ ਤੁਸੀਂ ਸਾਧ ਸੰਗਤ ਜੀ ਗੁਰੂ ਨਾਨਕ ਦੀ ਓਟ ਲੈ ਲੋਗੇ, ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਕੀ ਬਚਨ ਹੈ, ਤੁਸੀਂ ਰੋਜ਼ ਪੜ੍ਹਦੇ ਸੁਣਦੇ ਹੋ, ਗੁਰਬਾਣੀ ਦਾ ਕੀ ਬਚਨ ਹੈ। ਗੁਰਬਾਣੀ ਹਮੇਸ਼ਾ ਸਰਬੱਤ ਦਾ ਭਲਾ ਚਾਹੁੰਦੀ ਹੈ, ਹਮੇਸ਼ਾ ਬੁਰਾਈਆਂ ਖਤਮ ਕਰਦੀ ਹੈ। ਜਦੋਂ ਕਿਸੇ ਦਾ ਬੁਰਾ ਹੀ ਸਾਡੇ ਅੰਦਰ ਨਹੀਂ ਆਇਆ ਤੇ ਅਸੀਂ ਕਿਹਦੇ ਨਾਲ ਧੋਖਾ ਕਰਨਾ? ਸਾਰਿਆਂ ਲਈ ਉਪਦੇਸ਼ ਹੈ। ਤਾਂ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਜਿਨ੍ਹਾਂ ਨੂੰ ਗੁਰੂ ਨਾਨਕ ਦੀ ਓਟ ਹੈ, ਉਹਨਾਂ ਨੂੰ ਕਦੇ ਇਹ ਮਾਇਆ ਧੋਖਾ ਨਹੀਂ ਦੇ ਸਕਦੀ। ਸਭ ਨਾਲੋਂ ਵੱਡਾ ਧੋਖਾ ਹੈ ਮਾਇਆ ਦਾ। ਸੋ ਰਹਾਉ ਦਾ ਵਿਸ਼ਰਾਮ ਦੇ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਅੱਗੇ ਬਚਨ ਕਰਦੇ ਨੇ। ਰਹਾਉ ਬਿਨ ਸਿਮਰਨ ਜੋ ਜੀਵਨ ਬਲਣਾ, ਸਰਪ ਜੈਸੇ ਅਰਜਾਰੀ। ਕਹਿੰਦੇ ਜਿਹੜਾ ਜੀਵਨ, ਜਿਹੜਾ ਮਨੁੱਖ ਬਿਨਾਂ ਸਿਮਰਨ ਤੋਂ ਜੀ ਰਿਹਾ, ਬਈ ਸਿਮਰਨ ਨਹੀਂ ਕਰਦਾ, ਕੁਝ ਘੜੀਆਂ ਵੀ ਨਹੀਂ ਕਰਦਾ। ਕਬੀਰ ਸਾਹਿਬ ਕਹਿੰਦੇ ਜੇ ਬਹੁਤਾ ਸਮਾਂ ਨਹੀਂ, ਤੇਰੇ ਕੋਲੇ ਕਈ ਘੜੀਆਂ ਨਹੀਂ। ਕਬੀਰ ਸਾਹਿਬ ਕਹਿੰਦੇ ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਹੁਣ 24 ਮਿੰਟਾਂ ਦੀ ਇੱਕ ਘੜੀ ਲਗਭਗ ਦੱਸਦੇ ਆ। ਮਹਾਰਾਜ ਕਹਿੰਦੇ 24 ਮਿੰਟ ਗੁਰੂ ਦੀ ਸੰਗਤ ਜ਼ਰੂਰ ਕਰਿਆ ਕਰ, ਤੇਰੇ 24,000 ਸਵਾਸ ਸਫਲੇ ਹੋ ਜਾਣ, ਜਿਹੜੇ 24 ਘੰਟਿਆਂ ਦੇ ਅੰਦਰ ਆਉਂਦੇ ਨੇ ਲਗਭਗ। ਕਹਿੰਦੇ ਸਫਲ ਹੋ ਜਾਣਗੇ 24,000 ਸਵਾਸ। ਜੇ ਤੂੰ 24 ਮਿੰਟ ਰੋਜ਼ ਗੁਰੂ ਦਾ ਸਿਮਰਨ ਕਰ ਲੈ। ਬਜ਼ੁਰਗਾਂ ਨੂੰ ਜ਼ਰੂਰ ਚਾਹੀਦਾ ਭਾਈ, ਚਾਹੀਦਾ ਤਾਂ ਹਰ ਇੱਕ ਉਮਰ 'ਚ ਹੀ ਹੈ, ਪਰ ਇਦੋਂ ਬਾਅਦ ਤਾਂ ਸਮਾਂ ਹੀ ਨਹੀਂ ਮਿਲਣਾ, ਕਿਉਂਕਿ ਜਵਾਨਾਂ ਨੂੰ ਹੁੰਦਾ ਵੀ ਕੋਈ ਨਹੀਂ, ਹਜੇ ਕੀ ਹੈ, ਅੱਧਖੱਟ ਉਮਰ 'ਚ ਜਪ ਲਾਂਗੇ। ਅੱਧਖੱਟ ਨੂੰ ਹੁੰਦਾ ਬੁਢੇਪੇ 'ਚ ਜਪ ਲਾਂਗੇ, ਤੇ ਬੁਢੇਪੇ ਵਾਲਿਆਂ ਨੂੰ ਕਾਹਦੀ ਆਸ ਆ? ਆਖੋ ਸਤਿਨਾਮ। ਉਹਨਾਂ ਦੀ ਤਾਂ ਆਸ ਹੀ ਮੁੱਕ ਗਈ, ਅੱਗੇ ਤਾਂ ਫਿਰ ਮੌਤ ਹੀ। ਇਸ ਕਰਕੇ ਉਹਨਾਂ ਜ਼ਰੂਰ ਭਾਈ ਈਹਾ ਖਾਟ ਚੱਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਅੱਗੇ ਜੇ ਬਸਨ ਸਾਡਾ ਸੁਹੇਲਾ ਸੁਹਾਵਣਾ ਸੋਭਨੀਕ ਕਰਨਾ ਹੈ, ਸੱਚਖੰਡ ਜਾਣਾ ਹੈ, ਤਾਂ ਜ਼ਰੂਰ ਅੰਮ੍ਰਿਤ ਧਾਰੀ ਹੋਵੋ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ, ਗੁਰੂ ਦਾ ਨਾਮ ਲਓ ਪੰਜ ਪਿਆਰਿਆਂ ਤੋਂ, ਤੇ ਰੋਜ਼ ਵਾਹਿਗੁਰੂ ਵਾਹਿਗੁਰੂ ਸਿਮਰਨ ਦੀਆਂ 80 ਮਾਲਾ ਕਰ ਲਓ, ਮੂਲ ਮੰਤਰ ਦੀਆਂ 6 ਮਾਲਾ ਕਰ ਲਓ, ਪੰਜ ਬਾਣੀਆਂ ਦੇ ਸਮਾਨ ਤੁਹਾਨੂੰ ਫਲ ਮਿਲਣਾ। ਜਿਹੜੇ ਕਹਿੰਦੇ ਫਿਰਦੇ ਅਸੀਂ ਅਨਪੜ੍ਹ ਬਾਣੀ ਨਹੀਂ ਪੜ੍ਹਦੇ, ਉਹਨਾਂ ਲਈ ਵੀ ਸਹੂਲਤ ਆ। 80 ਮਾਲਾ ਗੁਰਮੰਤਰ ਦੀਆਂ ਵਾਹਿਗੁਰੂ ਵਾਹਿਗੁਰੂ ਦੀਆਂ ਰੋਜ਼ ਕਰੋ, 108 ਮਣਕਿਆਂ ਵਾਲੀ ਮਾਲਾ, ਤੇ ਮੂਲ ਮੰਤਰ ਦੀਆਂ ਮਾਲਾ 6 ਰੋਜ਼ ਪੜ੍ਹ ਲਓ, ਤੇ ਪੰਜ ਬਾਣੀਆਂ ਦੇ ਬਰਾਬਰ ਦਾ ਫਲ ਤੁਹਾਨੂੰ ਮਿਲ ਜਾਣਾ ਸਹਿਜੇ ਹੀ। ਇਸ ਕਰਕੇ ਮਹਾਰਾਜ ਕਹਿੰਦੇ ਜਿਨ੍ਹਾਂ ਮਨੁੱਖਾਂ ਨੂੰ ਵਾਹਿਗੁਰੂ ਦਾ ਸਿਮਰਨ ਵਿਸਰ ਗਿਆ, ਉਹਨਾਂ ਦਾ ਜੀਵਨ ਪਤਾ ਕੈਸਾ ਦੱਸਿਆ। ਉਦਾਂ ਤਾਂ ਅਸੀਂ ਗੁੱਸਾ ਕਰ ਜਾਂਗੇ ਜੇ ਕਿਸੇ ਨੂੰ ਕਹਿ ਦਈਏ ਓਏ ਤੂੰ ਤਾਂ ਸੱਪ ਹੈ, ਅਗਲਾ ਕਹਿਣ ਦੇਊਗਾ? ਡਾਂਗ ਚੁੱਕ ਲੈਣੀ ਹੈ, ਮੈਨੂੰ ਸੱਪ ਕੌਣ ਕਹਿਣ ਵਾਲਾ, ਤੂੰ ਕੌਣ ਆ ਗਿਆ? ਪਰ ਗੁਰੂ ਸਾਹਿਬ ਨੇ ਕਰੜਾ ਬਚਨ ਕੀਤਾ ਉਹਨਾਂ ਲਈ ਜਿਹੜੇ ਸਿਮਰਨ ਨਹੀਂ ਕਰਦੇ, ਕਿਉਂਕਿ ਜਿਵੇਂ ਮਾਤਾ ਪਿਤਾ ਪਿਆਰ ਨਾਲ ਵੀ ਸਮਝਾਉਂਦੇ ਨੇ, ਝਿੜਕਾਂ ਨਾਲ ਸਮਝਾਉਂਦੇ ਨੇ, ਨਾ ਸਮਝੇ ਡੰਡਾ ਵੀ ਚੁੱਕ ਲੈਂਦੇ ਨੇ। ਇਸ ਕਰਕੇ ਮਹਾਰਾਜ ਕਈ ਥਾਵਾਂ ਤੇ ਐਸੇ ਸ਼ਬਦ ਨੇ ਭਿਉਂ ਭਿਉਂ ਕੇ ਚਪੇੜਾਂ ਮਾਰਦੇ ਨੇ, ਕਹਿੰਦੇ ਓਏ ਤੇਰਾ ਜੀਵਨ ਇੱਕ ਸਰਪ ਦੀ ਨਿਆਈਂ ਹੈ, ਤੂੰ ਸੱਪ ਵਰਗਾ ਜੇ ਵਾਹਿਗੁਰੂ ਦਾ ਨਾਮ ਨਹੀਂ ਜਪਦਾ। ਆਖੋ ਸਤਨਾਮ। ਬਿਨ ਸਿਮਰਨ ਜੋ ਜੀਵਨ ਬਲਣਾ, ਬਲਣਾ ਮਤਲਬ ਜਿਹੜਾ ਤੇਰਾ ਜੀਵਨ ਤੂੰ ਬਤੀਤ ਕਰ ਰਿਹਾ ਹੈ, ਜਿਉਂ ਰਿਹਾ ਹੈ, ਬਿਨਾਂ ਸਿਮਰਨ ਤੋਂ ਸਰਪ ਜੈਸੇ ਅਰਜਾਰੀ। ਕਹਿੰਦੇ ਜਿਵੇਂ ਸੱਪ ਜਿਉਂਦਾ, ਲੰਬੀ ਉਮਰ ਆ ਉਹਦੀ, ਸੱਪਾਂ ਦੀ ਉਮਰ ਸਭ ਨਾਲੋਂ ਵੱਡੀ ਹੁੰਦੀ। ਲੰਬੀ ਉਮਰ ਵਾਲਾ ਸਰਪ ਤੇ ਸਾਧ ਸੰਗਤ ਜੀ ਬੜਾ ਅਰਜਾਰੀ, ਲੰਬੀ ਉਮਰ, ਬੜੀ ਜ਼ਹਿਰ ਉਹਦੇ ਅੰਦਰ ਹੁੰਦੀ ਹੈ, ਬੜਾ ਤੜਫਦਾ ਰਹਿੰਦਾ ਹੈ। ਇਸੇ ਤਰ੍ਹਾਂ ਤੇਰੇ ਅੰਦਰ ਵੀ ਵਾਹਿਗੁਰੂ ਦੇ ਸਿਮਰਨ ਤੋਂ ਬਿਨਾਂ ਭਾਈ ਜ਼ਹਿਰ ਹੀ ਜ਼ਹਿਰ ਹੈ। ਕਾਮ, ਕ੍ਰੋਧ, ਮੋਹ, ਹੰਕਾਰ, ਲੋਭ, ਸੋ ਇਹ ਚੀਜ਼ਾਂ ਜ਼ਹਿਰ ਰੂਪ ਨੇ। ਵਿਸ਼ੇ ਵਿਕਾਰ, ਨਸ਼ੇ, ਇਹ ਸਾਰੀਆਂ ਚੀਜ਼ਾਂ ਜ਼ਹਿਰ ਨੇ। ਸਿਮਰਨ ਤੋਂ ਬਿਨਾਂ ਇਹਨਾਂ ਦਾ ਉੱਥੇ ਵਾਸਾ ਹੋ ਜਾਣਾ ਸੁਭਾਵਿਕ ਹੀ ਹੈ। ਆਖੋ ਸਤਨਾਮ। ਜੇ ਸਿਮਰਨ ਨਹੀਂ ਨਾ, ਸਿਮਰਨ ਹੀ ਅਸਲੀ ਇੱਕ ਕਿਲਾ ਹੈ, ਇੱਕ ਕੋਟ ਹੈ ਸਿਮਰਨ। ਜਿਵੇਂ ਕੋਈ ਰਾਜੇ ਮਹਾਰਾਜੇ ਕਿਲੇ ਬਣਾਉਂਦੇ ਸੀ ਤੇ ਜੰਗ ਯੁੱਧ ਕਰਦੇ ਸੀ, ਉਹ ਕਿਲੇ ਦੀ ਓਟ ਲੈਂਦੇ ਸੀ, ਉਹਦੇ ਅੰਦਰ ਫਿਰ ਬੈਰੀ ਦਲ ਦਾਖਲ ਨਹੀਂ ਹੋ ਸਕਦਾ ਸੀ। ਇਸੇ ਤਰ੍ਹਾਂ ਸਾਡਾ ਕਿਲਾ ਹੈ ਸ੍ਰੀ ਜਪਜੀ ਸਾਹਿਬ ਦਾ ਜਾਪ। ਇੱਥੇ ਫਿਰ ਬੈਰੀ ਦਲ, ਕਾਮ, ਕ੍ਰੋਧ, ਮੋਹ, ਹੰਕਾਰ, ਵਿਸ਼ੇ, ਨਸ਼ੇ, ਵਿਕਾਰ ਨਹੀਂ ਆ ਸਕਦੇ। ਆਖੋ ਸਤਨਾਮ। ਇਹ ਕੋਟ ਹੈ ਸਾਡਾ, ਲੋਹੇ ਦੀਆਂ ਜਾਕਟਾਂ ਕੋਟ ਸਾਧ ਸੰਗਤ ਜੀ ਪਹਿਨਦੇ ਕਿ ਕੋਈ ਗੋਲੀ ਮਾਰੀ ਨਾ ਲੱਗੇ, ਨਿਸ਼ਾਨਾ ਨਾ ਵੱਜੇ ਸਾਡਾ ਕੋਟ, ਓਟ। ਸੋ ਇਸ ਤਰ੍ਹਾਂ ਸਿਮਰਨ ਦੀ ਜਦੋਂ ਸਾਡੇ ਕੋਲੇ ਓਟ ਹੈ ਤੇ ਫਿਰ ਸਾਧ ਸੰਗਤ ਜੀ ਇਹ ਜਿਹੜੀ ਸਾਡੇ ਅੰਦਰ ਕਾਮ, ਕ੍ਰੋਧ, ਵਿਸ਼ੇ ਵਿਕਾਰਾਂ ਦੀ ਜ਼ਹਿਰ ਹੈ ਸੱਪ ਦੇ ਵਾਂਗ, ਉਹ ਸਾਨੂੰ ਜਿਵੇਂ ਸੱਪ ਤੜਫਦਾ ਰਹਿੰਦਾ ਜ਼ਹਿਰ ਦੁਆਰਾ, ਤੇ ਸਾਧ ਸੰਗਤ ਜੀ ਨੂੰ ਸਕੂਨ ਨਹੀਂ ਮਿਲਦਾ, ਕਿਤੇ ਚੈਨ ਨਹੀਂ ਮਿਲਦਾ। ਇਸੇ ਤਰ੍ਹਾਂ ਬਿਨਾਂ ਸਿਮਰਨ ਤੋਂ ਕਿਤੇ ਵੀ ਸੁੱਖ ਨਹੀਂ ਮਿਲਣਾ, ਚੈਨ ਨਹੀਂ ਮਿਲਣਾ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਕਹਿੰਦੇ ਭਾਈ ਇਹ ਸੁੱਖ, ਸਦੀਵੀ ਸੁੱਖ ਜਿਹੜਾ ਵਾਹਿਗੁਰੂ ਦੇ ਸਿਮਰਨ ਦੇ ਵਿੱਚੋਂ ਮਿਲਣਾ, ਸੁੱਖ ਨਹੀਂ ਬਹੁਤ ਹੈ ਧਨ ਖਾਟੇ।
ਲੋਕੀ ਕਹਿੰਦੇ ਧਨ ਦੇ ਨਾਲ ਸੁੱਖ ਮਿਲ ਜਾਣਾ, ਮਾਇਆ ਨਾਲ ਸੁੱਖ ਮਿਲ ਜਾਣਾ। ਮਹਾਰਾਜ ਕਹਿੰਦੇ ਸੁੱਖ ਨਹੀਂ ਬਹੁਤਾ ਧਨ ਖਾਟੇ। ਕਹਿੰਦੇ ਜਿੰਨਾ ਮਰਜ਼ੀ ਧਨ ਖੱਟੀ ਜਾ, ਕਮਾਈ ਕਰੀ ਜਾ, ਪਰ ਤੈਨੂੰ ਸੁੱਖ ਨਹੀਂ ਮਿਲਣਾ। ਧਨ ਨਾਲ ਥੋੜਾ ਸੁੱਖ ਮਿਲਦਾ। ਸੁੱਖ ਨਹੀਂ ਪੇਖੇ ਫਿਰਤ ਨਾਟੇ, ਸੁੱਖ ਨਹੀਂ ਬਹੁ ਦੇਸ ਪਰਮਾਏ। ਲੋਕੀ ਆ ਵੇਖੋ, ਲੋਕੀ ਤਾਂ ਅੱਜ ਵਿਦੇਸ਼ਾਂ ਨੂੰ ਚੱਲੇ, ਮਹਾਰਾਜ ਨੇ ਪਹਿਲਾਂ ਹੀ ਜ਼ਿਕਰ ਕਰ ਦਿੱਤੇ। ਮਹਾਰਾਜ ਕਹਿੰਦੇ ਭਾਵੇਂ ਵੱਡੇ ਵੱਡੇ ਦੇਸ਼ਾਂ ਦਾ ਭਰਮਣ ਕਰ ਲੈ, ਵਿਦੇਸ਼ਾਂ ਵਿੱਚ ਅਸੀਂ ਜਾਂਦੇ ਹਾਂ, ਬੜੀ ਮਾਇਆ ਹੋਵੇਗੀ, ਧਨਵਾਨ ਬਣਾਂਗੇ, ਅਮੀਰ ਬਣਾਂਗੇ। ਮਹਾਰਾਜ ਕਹਿੰਦੇ ਸੁੱਖ ਨਹੀਂ ਬਹੁ ਦੇਸ਼ ਭਰਮਾਏ। ਕਹਿੰਦੇ ਜਿੰਨੇ ਮਰਜ਼ੀ ਦੇਸ਼ਾਂ ਦਾ ਭਰਮਣ ਕਰ ਲੈ, ਤੈਨੂੰ ਸੁੱਖ ਨਹੀਂ ਜੇ ਮਿਲਣਾ ਜੇ ਤੇਰੇ ਕੋਲੇ ਵਾਹਿਗੁਰੂ ਦਾ ਸਿਮਰਨ ਨਹੀਂ ਹੈ। ਆਖੋ ਸਤਨਾਮ। ਇਹ ਸਾਰਿਆਂ ਨਾਲੋਂ ਵੱਡਾ ਸੁੱਖ ਹੈ, ਐਦੋਂ ਵੱਡਾ ਸੁੱਖ ਕੋਈ ਨਹੀਂ। ਬਾਣੀ ਦੇ ਨਾਲੋਂ ਵੱਡਾ ਸੁੱਖ ਨਹੀਂ ਕੋਈ। ਤੁਸੀਂ ਗੁਰੂ ਘਰ ਆਉਂਦੇ ਹੋ, ਸੱਚ ਜਾਣਿਓ, ਤੁਸੀਂ ਇੱਥੇ ਕਾਹਦੇ ਵਾਸਤੇ ਆਉਣੇ? ਤੁਸੀਂ ਜਦੋਂ ਤੁਹਾਨੂੰ ਪੁੱਛ, ਤੁਸੀਂ ਕਹਿਣਾ ਵੀ ਅਸੀਂ ਦਰਬਾਰ 'ਚ ਜਦੋਂ ਹੀ ਅੰਦਰ ਨੂੰ ਆ ਜਾਂਦੇ ਹਾਂ, ਨਿਵਾਸ ਕਰਦੇ ਹਾਂ, ਤੇ ਨਾਲ ਦੀ ਨਾਲ ਇੱਕ ਸਕੂਨ ਮਿਲਦਾ। ਸੱਚ ਜਾਣ, ਇੱਕ ਅੰਦਰ ਇੱਥੇ ਬੈਠ ਕੇ ਐਸਾ ਸਕੂਨ, ਐਸੀ ਵਾਈਬ੍ਰੇਸ਼ਨ ਮਿਲਦੀ ਹੈ ਕਿ ਆਨੰਦ ਆ ਜਾਂਦਾ, ਸਾਰੀਆਂ ਚਿੰਤਾਵਾਂ ਹੀ ਖਤਮ ਹੋ ਜਾਂਦੀਆਂ, ਜਿਨ੍ਹਾਂ ਦਾ ਮਨ ਲੱਗ ਜਾਂਦਾ, ਜਿਨ੍ਹਾਂ ਦੀ ਅਵਸਥਾ ਬਣ ਗਈ ਹੈ, ਜਿਹੜੇ ਗਿਆਨ ਰੱਖਦੇ ਇਸ ਗੱਲ ਦਾ। ਸੋ ਇੱਥੇ ਆ ਕੇ ਬੜਾ ਆਨੰਦ ਸਕੂਨ ਗੁਰੂ ਚਰਨਾਂ 'ਚ ਮਿਲਦਾ ਹੈ, ਇਦੋਂ ਵੱਡਾ ਸੁੱਖ ਕੋਈ ਨਹੀਂ। ਤਾਂ ਕਰਕੇ ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਬਿਨ ਸਿਮਰਨ ਜੋ ਜੀਵਨ ਬਲਣਾ, ਜਿਹੜਾ ਤੂੰ ਜੀਵਨ ਬਲਣਾ ਬਤੀਤ ਕਰ ਰਿਹਾ ਭਾਈ ਬਿਨਾਂ ਸਿਮਰਨ ਤੋਂ, ਤੇ ਸਰਪ ਦੀ ਨਿਆਈ ਹੈ ਤੂੰ ਤਾਂ। ਆਖੋ ਸਤਨਾਮ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚੱਲੈ ਗੋਹਾਰੀ। ਮਹਾਰਾਜ ਕਹਿੰਦੇ 9 ਖੰਡਾਂ ਦਾ ਰਾਜਾ ਬਣ ਜਾ। ਇਹ ਜਿੰਨੀ ਧਰਤੀ ਆ ਨਾ, ਮਹਾਰਾਜ ਨੇ ਤੋਲਤੀ ਮਿਲਣ ਲਈ। ਮਹਾਰਾਜ ਕਹਿੰਦੇ ਇਸ ਧਰਤੀ ਦੇ 9 ਖੰਡ ਐ, ਇਸ ਪ੍ਰਿਥਮੀ ਦੇ 9 ਕੋਨੇ ਨੇ। ਗੁਰੂ ਗਰੀਬ ਨਵਾਜ ਕਹਿੰਦੇ ਸਾਰੇ ਕੋਨਿਆਂ ਦਾ ਤੂੰ ਰਾਜਾ ਬਣ ਜਾਏ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਸਾਰੀ ਸ੍ਰਿਸ਼ਟੀ ਦਾ 9 ਖੰਡਾਂ ਦਾ ਭਾਵੇਂ ਰਾਜ ਭਾਗ ਤੂੰ ਮਾਨ ਲਏ, ਬਣ ਜਾਏ ਰਾਜਾ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਆਖੋ ਸਤਨਾਮ।
ਕਹਿੰਦੇ ਸਾਰੀ ਸ੍ਰਿਸ਼ਟੀ ਦਾ ਭਾਵੇਂ ਰਾਜਾ ਬਣ ਜੇ, ਪਰ ਸੁੱਖ ਤੈਨੂੰ ਉਹਦੇ ਮਿਲਣਾ ਹੈ ਜਿੱਦੇ ਸਿਮਰਨ ਕਰੇਗਾ, ਜਿੱਦੇ ਤੇਰੇ ਹਿਰਦੇ 'ਚ ਵਾਹਿਗੁਰੂ ਦੀ ਬਾਣੀ ਟਿਕੇਗੀ, ਸਿਮਰਨ ਟਿਕੇਗਾ, ਉਹਦੇ ਤੂੰ ਸਦੀਵੀ ਸੁੱਖ ਨੂੰ ਮਾਣੇਗਾ ਭਾਈ। ਨਹੀਂ ਤਾਂ ਸਾਰੀ ਸ੍ਰਿਸ਼ਟੀ ਦਾ ਰਾਜਾ ਬਣ ਜਾ, ਤੂੰ ਦੁਖੀ ਰਹਿਣਾ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ ਹਰ ਕਾ, ਹਰੀ ਦਾ ਸਿਮਰਨ ਕਰਨ ਨਾਲ ਤੈਨੂੰ ਸਦੀਵੀ ਸੁੱਖ ਦੀ ਪ੍ਰਾਪਤੀ ਹੋਣੀ। ਹਰ ਕਾ ਨਾਮ ਜਪਤ ਹੋਏ ਸੁਖੀਆ, ਲੱਖ ਕਰੋਰੀ ਬੰਧਨ ਪਰੈ। ਕਹਿੰਦੇ ਲੱਖਾਂ ਕਰੋੜਾਂ ਭਾਵੇਂ ਬੰਧਨ ਪੈ ਜਾਣ, ਪਰ ਜਦੋਂ ਸਿਮਰਨ ਕਰੇਗਾ ਉਹ ਸਾਰੇ ਬੰਧਨ ਬੇੜੀਆਂ ਟੁੱਟ ਜਾਣਗੀਆਂ। ਆਖੋ ਸਤਨਾਮ, ਮੁਕਤ ਹੋ ਜਾਏਗਾ। ਇਸ ਕਰਕੇ ਨੌ ਖੰਡ ਪ੍ਰਿਥਵੀ ਦੇ ਨੇ, ਸਾਰੀ ਪ੍ਰਿਥਵੀ ਦਾ ਤੂੰ ਰਾਜਾ ਬਣ ਜਾਵੇਂ ਤੇ ਅੰਤ ਚੱਲੈ ਗੋਹਾਰੀ। ਕਹਿੰਦੇ ਅੰਤ ਨੂੰ ਭਾਈ ਤੂੰ ਹਾਰ ਕੇ ਆਪਣੇ ਜੀਵਨ ਦੀ ਬਾਜੀ ਨੂੰ ਚਲੇ ਜਾਣਾ ਹੈ, ਕਿਉਂਕਿ ਤੂੰ ਨਾਮ ਦੀ ਖੱਟੀ ਨਹੀਂ ਖੱਟੀ। ਆਖੋ ਸਤਨਾਮ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਕਹਿੰਦੇ ਭਾਈ ਜਿਨ੍ਹਾਂ ਤੇ ਵਾਹਿਗੁਰੂ ਜੀ ਆਪ ਦਿਵ ਦ੍ਰਿਸ਼ਟੀ ਕਰਦੇ ਨੇ, ਕਿਰਪਾ ਕਰਦੇ ਨੇ, ਜਿਨ੍ਹਾਂ ਤੇ ਆਪ ਨਜ਼ਰੀਆ ਪਾਉਂਦੇ ਨੇ ਗੁਰੂ ਜੀ, ਕਿਰਪਾ ਕਰਦੇ, ਉਹ ਐਸੇ ਗੁਣਾਂ ਦੇ ਨਿਧਾਨ ਹੁੰਦਾ ਖਜ਼ਾਨਾ, ਗੁਣ ਨਿਧਾਨ ਜਿਹੜਾ ਗੁਣਾਂ ਦਾ ਸਮੁੰਦਰ ਹੈ, ਗੁਣਾਂ ਦਾ ਖਜ਼ਾਨਾ ਹੈ, ਉਸ ਗੁਣਾਂ ਦੇ ਖਜ਼ਾਨੇ ਦੇ ਗੁਣ ਉਹੀ ਗਾਉਂਦੇ ਜਿਨ੍ਹਾਂ ਤੇ ਗੁਰੂ ਸਾਹਿਬ ਆਪ ਕਿਰਪਾ ਕਰਦੇ ਨੇ। ਆਖੋ ਸਤਨਾਮ। ਹਰ ਕੋਈ ਨਹੀਂ ਗਾ ਸਕਦਾ, ਹਰ ਇੱਕ ਦੇ ਵੱਸ ਵਿੱਚ ਨਹੀਂ ਹੈ। ਗੁਰੂ ਦੀ ਸੇਵਾ, ਗੁਰੂ ਦਾ ਸਿਮਰਨ ਹਰ ਇੱਕ ਦੇ ਵੱਸ ਵਿੱਚ ਥੋੜਾ। ਕਿੱਡਾ ਵੱਡਾ ਪਿੰਡ ਆ, ਕਿੰਨੀਆਂ ਵੋਟਾਂ ਨੇ, ਕਿੰਨੇ ਲੋਕ ਵੱਸਦੇ ਨੇ, ਪਰ ਜਿਹੜੇ ਗੁਰੂ ਘਰ ਆਉਂਦੇ ਉਹ ਤਾਂ ਗਿਣਤੀ ਦੇ ਨੇ। ਉਹ ਸਮਝ ਲੈਣ ਵੀ ਸਾਡੇ ਤੇ ਬੜੀ ਵੱਡੀ ਕਿਰਪਾ ਗੁਰਾਂ ਨੇ ਕਰ ਦਿੱਤੀ ਹੈ, ਅਸੀਂ ਅੰਮ੍ਰਿਤ ਵੇਲੇ ਦੀ ਸੰਭਾਲ ਕਰ ਰਹੇ ਹਾਂ, ਅੰਮ੍ਰਿਤ ਵੇਲੇ ਅਸੀਂ ਗੁਰੂ ਘਰ ਦੇ ਵਿੱਚ ਪਹੁੰਚ ਗਏ, ਇਹ ਵੱਡੀ ਕਿਰਪਾ ਹੈ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਮਹਾਰਾਜ ਕਹਿੰਦੇ ਸੋ ਸੁਖੀਆ, ਉਹੀ ਭਾਈ ਸੁਖੀਆ ਹੈ, ਉਸੇ ਦਾ ਹੀ ਜਿਹੜਾ ਜਨਮ ਹੈ ਉਹ ਧੰਨ ਹੈ, ਉਹਦਾ ਜਨਮ ਧੰਨ ਹੈ, ਉਹਦਾ ਸੰਸਾਰ ਤੇ ਆਉਣਾ ਧੰਨ ਹੈ, ਉਹ ਅਸਲੀ ਸੁਖੀ ਹੈ, ਉਹਨੂੰ ਸਦੀਵੀ ਸੁੱਖ ਹੈ। ਮਹਾਰਾਜ ਕਹਿੰਦੇ ਉਹਦੇ ਜਨਮ ਤੋਂ ਅਸੀਂ ਬਲਿਹਾਰ ਜਾਂਦੇ ਹਾਂ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਮਹਾਰਾਜ ਕਹਿੰਦੇ ਅਸੀਂ ਉਹ ਤੋਂ ਬਲਿਹਾਰ ਜਾਂਦੇ ਹਾਂ, ਵੇਖੋ ਕੁਰਬਾਨ ਜਾਂਦੇ ਹਾਂ।
ਅਸੀਂ ਤਾਂ ਗੁਰੂ ਨਾਨਕ ਨੂੰ ਖੁਸ਼ ਕਰਨ ਲੱਗੇ ਹਾਂ। ਅਸੀਂ ਕਹਿੰਦੇ ਗੁਰੂ ਨਾਨਕ ਸਾਹਿਬ ਤੁਹਾਡੇ ਤੋਂ ਬਲਿਹਾਰ, ਪਰ ਜਿਹਤੋਂ ਗੁਰੂ ਨਾਨਕ ਹੀ ਬਲਿਹਾਰ ਜਾਂਦਾ, ਉਹਦੀ ਸ਼ਖਸੀਅਤ ਕਿੱਡੀ ਉੱਚੀ ਹੋਣੀ, ਉਹਦਾ ਜੀਵਨ ਕਿੱਡਾ ਹੋਣਾ, ਕਾਹਦੇ ਨਾਲ ਬਣਿਆ? ਸਿਮਰਨ ਨਾਲ। ਇਸ ਕਰਕੇ ਮਹਾਰਾਜ ਕਹਿੰਦੇ ਐਸੇ ਮਨੁੱਖਾਂ ਤੋਂ ਭਈ ਜਿਨ੍ਹਾਂ ਨੇ ਆਪਣੇ ਜੀਵਨ ਦੇ ਅੰਦਰ ਆ ਕੇ ਸਮਾਜ ਲੋਕ ਭਲਾਈ ਦੇ ਚੰਗੇ ਕਰਮ ਕੀਤੇ ਨੇ, ਸਰਬੱਤ ਜੀਆਂ ਦਾ ਭਲਾ ਮੰਗਿਆ ਹੈ, ਮਹਾਰਾਜ ਕਹਿੰਦੇ ਉਹਨਾਂ ਦੇ ਜਨਮ ਤੋਂ ਮੈਂ ਬਲਿਹਾਰ ਹਾਂ। ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾ ਐਸੇ ਬੁਝੀਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਦੋਂ ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਜਿਨ੍ਹਾਂ ਨੇ ਵਾਹਿਗੁਰੂ ਦੇ ਮੰਤਰ ਨੂੰ ਦ੍ਰਿੜ ਕਰ ਲਿਆ ਤੇ ਉਹ ਹਰ ਥਾਂ ਤੇ ਹੀ ਸੁਖੀ ਨੇ। ਆਖੋ ਸਤਨਾਮ। ਇਸ ਕਰਕੇ ਅੱਜ ਦਾ ਜਿਹੜਾ ਗੁਰਾਂ ਦਾ ਉਪਦੇਸ਼ ਹੈ ਉਹ ਇਹੀ ਹੈ ਕਿ ਵਾਹਿਗੁਰੂ ਦੇ ਸਿਮਰਨ ਦੇ ਨਾਲ ਜੁੜੀਏ, ਭਜਨ ਕਰਿਆ ਕਰੀਏ। ਇਦੋਂ ਉੱਤਮ ਕੋਈ ਕਰਮ ਨਹੀਂ ਸ੍ਰਿਸ਼ਟੀ ਤੇ, ਕੋਈ ਵੀ ਕਰਮ ਇਦੋਂ ਉੱਤਮ ਕੋਈ ਕਰਮ। ਜੋ ਮਰਜ਼ੀ ਕਰ ਲਓ, ਟੂਣੇ ਟਾਮਣ ਕਰੀ ਜਾਓ। ਸਾਧ ਸੰਗਤ ਜੀ, ਸਭ ਵਹਿਮ ਹੈ, ਭਰਮ ਹੈ, ਪਖੰਡ ਹੈ। ਬੜੀਆਂ ਕਬਰਾਂ ਤੇ ਮੱਥੇ ਟੇਕੀ ਜਾਓ, ਚਾਦਰਾਂ ਚੜਾਈ ਜਾਓ, ਕੁਛ ਕਰੀ ਜਾਓ, ਸਭ ਨਾਲੋਂ ਉੱਤਮ ਕਰਮ ਹੈ ਵਾਹਿਗੁਰੂ ਦਾ ਸਿਮਰਨ। ਇਹ ਕਰ ਲਓ, ਇਹ ਸਾਥੋਂ ਹੁੰਦਾ ਨਹੀਂ, ਇਹ ਸਾਨੂੰ ਔਖਾ ਲੱਗਦਾ। ਤਾਈਓ ਬਾਣੀ ਨੇ ਕਹਿ ਦਿੱਤਾ, ਆਖਣ ਔਖਾ ਸਾਚਾ ਨਾਮ। ਇਹ ਔਖਾ ਕਰਮ ਹੈ, ਪਰ ਜਦੋਂ ਮਿਹਰ ਹੋ ਜੇ ਗੁਰਾਂ ਦੀ ਫਿਰ ਕੋਈ ਔਖਾ। ਮਨ ਨੂੰ ਮਾਰ ਕੇ ਦ੍ਰਿੜ ਪੱਕੇ ਇਰਾਦੇ ਦੇ ਨਾਲ ਸਾਧ ਸੰਗਤ ਜੀ ਇੱਧਰ ਨੂੰ ਜੁੜੋ, ਆਪ ਵੀ ਜੁੜੋ, ਆਪਣੇ ਬੱਚਿਆਂ ਨੂੰ ਵੀ ਜੋੜੋ। ਆਉਣ ਵਾਲਾ ਭਵਿੱਖ ਸਾਡੇ ਬੱਚੇ ਨੇ ਸਾਡਾ, ਉਹਨਾਂ ਦਾ ਜ਼ਰੂਰ ਖਿਆਲ ਰੱਖੋ। ਆਪਾਂ ਤਾਂ ਟਾਹਣ ਬਣ ਗਏ ਆ ਵੱਡੇ ਵੱਡੇ, ਜਿੱਥੇ ਖੜੇ ਆ ਠੀਕ ਹੈ, ਪਰ ਬੱਚੇ ਟਾਹਣੀਆਂ ਨੇ, ਟਾਹਣੀ ਨੂੰ ਫੜ ਕੇ ਜਿੱਥੋਂ ਮਰਜ਼ੀ ਮੋੜ ਲਓ, ਪਰ ਜਦੋਂ ਟਾਹਣ ਬਣ ਜੇ ਫਿਰ ਉਹ ਮੁੜਦਾ ਨਹੀਂ, ਫਿਰ ਤਿਆਰੀ ਚੁੱਕਣੀ ਪੈਂਦੀ। ਆਖੋ ਸਤਨਾਮ, ਫਿਰ ਨਹੀਂ ਮੁੜਦਾ। ਇਸ ਕਰਕੇ ਜਿਹੜੀਆਂ ਨਿੱਕੀਆਂ ਨਿੱਕੀਆਂ ਟਾਹਣੀਆਂ ਹਜੇ ਟਪੂਸੀਆਂ ਨੇ, ਉਹਨਾਂ ਨੂੰ ਸਾਂਭ ਲਈ, ਗੁਰੂ ਘਰ ਨਾਲ ਜੋੜਿਆ ਕਰੋ, ਅੰਮ੍ਰਿਤ ਵੇਲੇ ਉਠਾਇਆ ਕਰੋ। ਐਵੇਂ ਨਾ ਤਕਲੀਫ ਮੰਨਿਆ ਕਰੋ ਵੀ ਬੱਚਾ ਸੁੱਤਾ ਤੇ ਸੁੱਤਾ ਰਹਿਣ ਦਿਓ। ਉਹਨਾਂ ਨੂੰ ਉਠਾ ਕੇ ਗੁਰੂ ਕੀ ਸ਼ਰਨ ਦੇ ਵਿੱਚ ਪਾਇਆ ਕਰੋ। ਸਾਧ ਸੰਗਤ ਜੀ, ਜਿਹੜੇ ਬੱਚੇ ਉੱਠ ਸਕਦੇ ਨੇ, 15 ਸਾਲ ਤੋਂ ਪਲੱਸ ਬੱਚੇ ਜਿਹੜੇ ਆ ਉਹ ਉੱਠ ਸਕਦੇ ਨੇ, ਉਹਨਾਂ ਨੂੰ ਉਠਾਇਆ ਕਰੋ, ਆਦਤ ਪਾਓ, ਅੰਮ੍ਰਿਤ ਵੇਲੇ ਨਾਲ ਲੈ ਕੇ ਆਇਆ ਕਰੋ ਗੁਰੂ ਘਰ।
ਸੋ ਰਹੋ ਵਿਚਾਰ, ਹੁਣ ਵਿਸਥਾਰ ਜ਼ਿਆਦਾ ਹੋ ਜਾਣਾ, ਸਮਾਂ ਹੋ ਗਿਆ ਅਰਦਾਸ ਬੇਨਤੀ ਦਾ, ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ, ਗੁਰੂ ਕਾ ਉਪਦੇਸ਼ ਸੰਦੇਸ਼ ਮਨਾਂ ਤੇ ਵਸੇ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਦੇਹੋ ਜੀ ਸੱਜਣ ਅਸੀਸੜੀਆਂ,
ਜਿਉ ਹੋਵੈ ਸਾਹਿਬ ਸਿਉ ਮੇਲ। ਗੁਣ ਨਿਧਾਨ
ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ, ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਸ਼ਲੋਕ। ਪਾਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ ਚੰਗਿਆਈਆ ਬੁਰਿਆਈਆ। ਵਾਚੈ ਧਰਮ ਕਰਮੀ ਆਪੋ ਆਪਣੀ, ਕੇ ਨੇੜੈ ਕੇ ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।